ਸੱਜਣੋ, ਇੱਕ ਵੀਡੀਓ ਕਵਰ ਕਰ ਲਈ ਆਪਾਂ ਆਪਣੇ ਆਪ ਦੇ ਪਿੰਡ ਮੁੱਦਕੀ ਤੇ ਜ਼ਿਲ੍ਹੇ ਫਿਰੋਜ਼ਪੁਰ ਦੇ ਵਿੱਚ। ਆ ਤੁਹਾਨੂੰ ਥੱਲੇ ਦੁੱਧ ਨਜ਼ਰ ਆਉਂਦਾ ਉਹ ਆ ਝੋਟੀ ਦੀਆਂ ਧਾਰਾਂ ਮਾਰੀਆਂ, ਹਫਤੇ ਤੋਂ ਅੰਦਰ ਅੰਦਰ ਦੀ ਸੂਈ, ਥੱਲੇ ਤੇਰਾਂ ਦੁੱਧ ਆ, ਤੁਸੀਂ ਬਾਰਾਂ ਮੰਨ ਕੇ ਸੌਦਾ ਕਰਨਾ। ਬੜਾ ਚੰਗਾ ਚੋਣ ਚਾਣ ਲੱਗਾ ਤੇ ਕੀ ਕਹਿਣੇ ਆ ਸੱਜਣੋ। ਕੱਟੀ ਦੂਜਾ ਸੂਆ, ਬੜੇ ਵੱਡੇ ਕੱਦ ਕੱਟਦੀ ਤੇ ਜਾਮਣ ਵਰਗੀ ਕਾਲੀ, ਬੜੀ ਸੋਹਣੇ ਢਾਂਚੇ ਦੀ। ਤੇ ਆਹ ਆ ਗਈ ਨੀਲੀ ਰਾਵੀ ਦਾ ਪੱਖ ਰੱਖਦੀ ਆ ਸੱਜਣੋ, ਚਾਰੂ ਇਹ ਵੀ ਬੜੀ ਆ। ਆਹ ਵੇਖਿਓ, ਅੱਖਾਂ ਕਾਲੀਆਂ ਇਹਦੀਆਂ, ਇਹ ਗੱਲ ਨੋਟ ਕਰ ਲਿਓ ਸਾਰੇ ਭੈਣਾਂ ਭਰਾ। ਆਪਾਂ ਕਿਸੇ ਨੂੰ ਉਵੇਂ ਨਹੀਂ ਦੇ ਦੇਣੀ ਵੀ ਯਾਰ ਅਗਲਾ ਘਰੇ ਲਵਾ ਕੇ ਹੀ ਵੇਖੇ ਤੇ ਫਿਰ ਕਵੇ ਯਾਰ ਆਹ ਕੀ ਕੀਤਾ, ਹਨਾ। ਧੰਨਵਾਦ ਆ, ਜੁੜਿਓ ਐਂਡ ਤੱਕ। ਆਹ ਵੇਖੋ ਵਿਰਲਾਂ ਵੁਰਲਾਂ ਵੇਖੋ, ਕਰਮਾਂ ਵਾਲੀ ਲੱਗੀ ਆ ਕੱਟੀ ਨੂੰ, ਕਿਆ ਕਹਿਣੇ। ਇਹ ਆਹ ਵੇਖੋ ਸੀਲੀਆਂ ਇਹਦੀਆਂ, ਕਿਆ ਬਾਤ ਆ। ਤੇ ਬਾਕੀ ਸੱਜਣੋ, ਜਾਨਵਰ ਤੋਰ ਤਾਰ ਕੇ ਆਪਾਂ ਵੀਡੀਓ 'ਚ ਵਿਖਾਤੇ ਆ ਸਾਰੇ ਹੀ, ਐਨ ਤਸੱਲੀ ਕਰਾਈ ਆ। ਤੇ ਆਹ ਮੱਝ ਦਾ ਵੀ ਇੱਕ ਲੱਖ ਤੇ ਦਸ ਹਜ਼ਾਰ ਰੁਪਿਆ ਰੇਟ ਆ। ਓਕੇ ਰਿਪੋਰਟ ਮੈਂ ਆ, ਬਾਰਾਂ ਕਿਲੋ ਦੁੱਧ ਆ, ਗਿਆਰਾਂ ਮੰਨ ਲਿਓ।